ਹੈਲੋ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ? ਮੈਂ ਆਸ਼ਾ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋ। ਸੋ ਅੱਜ ਦਾ ਵਲੌਗ ਮੈਂ ਸ਼ੁਰੂਆਤ ਕਰ ਰਹੀ ਹਾਂ because ਮੈਂ ਹੁਣੀ ਹੁਣੀ, 5 ਵੱਜ ਚੁੱਕੇ ਸ਼ਾਮ ਦੇ, ਤੇ ਸੋ ਅਸੀਂ ਹਨਾ ਦੋਨਾਂ ਨੇ ਇਕੱਠੀ ਰਹਿਣਾ ਹੈਗਾ। ਅਸੀਂ ਇਹਦੇ ਨਾਲ ਆਪਦਾ ਪੈਰ ਬੰਨ੍ਹ ਲਵਾਂਗੇ, ਅਸੀਂ ਇਕੱਠੀ ਰਹਿਣਾ। ਚਲੋ ਦੇਖਦੇ ਹਾਂ ਦੀਦੀ ਐਕਸੈਪਟ ਕਰੂਗੇ ਨਾ। ਤੂੰ ਕੀ ਹੋ ਰਹੀ ਹੈ?
ਬੋਰ।
ਅੱਛਾ, ਵਲੌਗ ਬਣ ਰਿਹਾ ਹੈ, ਪਹਿਲੀ ਗੱਲ।
Hello friends.
ਤੂੰ ਹੋ ਰਹੀ ਹੈ ਬੋਰ। ਆਪਾਂ ਦੋਨਾਂ ਨੇ ਇਕੱਠੀ ਰਹਿਣਾ ਜਿੰਨਾ ਵੀ ਹੁਣ ਉਹ ਹੈ ਆ ਹੈਂਕੀ ਨਾਲ।
ਇਹਦੇ ਨਾਲ ਕੀ ਕਰਾਂਗੇ?
ਪੈਰ ਬੰਨਾਂਗੇ ਆਪਦੇ। ਰਿਐਕਸ਼ਨ ਦੇਖੋ ਫਰੈਂਡਸ, ਇਹ ਬੋਰ ਹੋ ਗਈ ਸੀ। ਤੇ ਮੇਰੀ ਰੀਸ ਚਾਹ ਵੀ ਲੈ ਆਇਆ ਹੈਂਕੀ। ਇਹ ਗੁਰਨਾਜ਼ ਨਾਲ ਕਰੂ। ਗੁਰਨਾਜ਼, ਫਰੈਂਡਸ, ਉਹ ਬੈਠੀ ਗੁਰਨਾਜ਼।
ਮੈਂ ਬਹਿ ਗਿਆ ਉਹਦੇ।
ਫਰੈਂਡਸ, ਚਲੋ ਬਹਿ ਗਈ। ਫਰੈਂਡਸ, ਚਲੋ ਅਸੀਂ ਉਹ ਕਰਦੇ ਹਾਂ, ਬਹਿ ਜਾਣਾ, ਮੈਂ ਵੀ ਬੈਠਣਾ।
ਉਹ ਦੇਖੋ ਫਰੈਂਡਸ, ਉੱਤੇ ਚੱਕਣੀ ਪੈਂਦੀ ਆ ਲੋਰ ਜੀ।
ਵਲੌਗ ਬਣਾਈ ਮਾੜਾ ਜਿਹਾ। ਹਿਲਾਈ ਨਾ, ਮੇਰਾ ਬਣਾ ਨਾ ਆਹ ਚੀਜ਼ ਦਾ। ਫਰੈਂਡਸ ਦੇਖੋ, ਸਭ ਤੋਂ ਪਹਿਲਾਂ ਹੈਂਕੀ ਐ ਕਰਨੀ ਪੈਂਦੀ ਹੈ, ਜਿਵੇਂ ਆਪਾਂ ਗੁਰਦੁਆਰੇ 'ਚ ਸਿਰ ਤੇ ਲੈਂਦੇ ਹੁੰਦੇ ਆ। ਐ ਦਿਖਾ ਦੇ ਮੈਨੂੰ।
ਆ ਦੇਖੋ ਫਰੈਂਡਸ।
ਫਿਰ ਐ ਉਹਨੂੰ ਵਟੇ ਦੇਣੇ ਨੇ, ਫਿਰ ਬੰਨ੍ਹ ਲੈਣੀ ਹੈ।
ਆ ਦੇਖੋ ਫਰੈਂਡਸ, ਹੁਣ ਬਟੇ, ਬਟੇ, ਬਟੇ।
ਅਸੀਂ ਬੰਨ੍ਹਦੇ ਹਾਂ।
ਬੰਨ੍ਹਦੇ ਆ। ਗਾਇਸ, ਬਟੇ, ਬਟੇ।
ਪਿੱਛੋਂ ਖੁੱਲਦੀ ਨਹੀਂ ਬਈ, ਮੈਨੂੰ ਇੱਧਰ ਲਿਆ, ਪਿੱਛੋਂ ਖੁੱਲਣੀ ਨਹੀਂ।
ਬਟੇ, ਬਟੇ, ਕਟੇ, ਬਟੇ।
ਫਰੈਂਡਸ, ਅਸੀਂ ਮਿਲਦੇ ਹਾਂ ਤੁਹਾਨੂੰ ਇਹ ਬੰਨ੍ਹਣ ਤੋਂ ਬਾਅਦ। ਫਰੈਂਡਸ, ਅਸੀਂ ਬੰਨ੍ਹ ਰਹੇ ਹਾਂ ਹੁਣ ਪੈਰ।
ਫਰੈਂਡ, ਨਾਜ਼ ਹੋਰਾਂ ਨੇ ਤਾਂ ਬੰਨ੍ਹ ਲਿੱਤੇ, ਅਸੀਂ ਦੋਨੇ ਰਹਿ ਗਈਆਂ ਕੱਲੀਆਂ। ਗੁਰਨਾਜ਼ ਤੇ ਵੀ ਇਹਨਾਂ ਦੇ ਚੈਲੰਜ ਨਹੀਂ, ਇਹਨਾਂ ਦੇ ਜਦੋਂ ਕਰਕੇ ਖੋਲ ਸਕਦੇ,
ਕਿਉਂਕਿ ਨਾਜ਼ ਨੇ ਆਪਦੇ ਘਰੇ ਵੀ ਜਾਣਾ ਗਾ, ਹੁਣ ਇਹ ਤਾਂ ਵਗ ਜੂਗੀ 30 ਕੁ ਮਿੰਟਾਂ ਬਾਅਦ, 20 ਕੁ ਮਿੰਟਾਂ ਬਾਅਦ। ਅਸੀਂ ਤਾਂ ਇੱਥੇ ਰਹਿਣਾ। ਸੋ ਫਰੈਂਡਸ, ਖੜੇ ਹੋ ਰਹੇ ਹਾਂ ਹੁਣ। ਇਹ ਮੇਰੇ ਸਾਰੇ, ਉਹ ਮੇਰੇ ਸਾਰੇ। ਫਰੈਂਡਸ, ਦੇਖੋ ਸਾਡਾ ਪਹਿਲਾਂ ਫਾਈਨਲ ਲੁੱਕ ਦੇਖੋ। ਵੈਸੇ ਮੈਂ ਇੱਧਰਲੀ ਦਾ ਨੀਚੇ ਕਰ ਲਾਂ। ਸਹੀ ਗੱਲ ਹੈ, ਇੱਧਰਲੀ ਕਿਹੜਾ ਬੰਨਣਾ ਨਹੀਂ ਆਪਾਂ ਨੇ। ਫਰੈਂਡਸ, ਹੁਣ ਅਸੀਂ ਐ ਰਵਾਂਗੇ। ਅਸੀਂ ਜਾ ਰਹੇ ਹਾਂ। ਸੋ ਫਰੈਂਡਸ, ਹੁਣ ਕੀ ਕਰੀਏ ਆਪਾਂ? ਹੁਣ ਵੀ ਹੋਵਾਂਗੇ ਤਾਂ ਬੋਰ ਹੀ। ਸਭ ਤੋਂ ਪਹਿਲਾਂ ਇੱਕ ਕੰਮ ਕਰ।
ਐ ਤੁਰ ਸਕਦੇ ਆਪਾਂ ਲੰਗੜੀ ਲੱਤ। ਫਰੈਂਡਸ, ਆ ਮੇਰੇ ਤੇ ਨਾ ਬਾਲਾ ਭਾਰ ਦਿੰਦੀ ਹੈ, ਮੇਰੀ ਸਪੋਰਟ ਲੈਂਦੀ ਆ, ਆਪਣੀ ਇਹ ਕੋਸ਼ਿਸ਼ ਕਰਦੀ ਤਾਂ ਮੈਂ ਹੀ ਡਿੱਗਦੀ ਆ। ਸੋ ਸਭ ਤੋਂ ਪਹਿਲਾਂ ਮੈਨੂੰ ਦਿਖੀ ਮੇਰੀ ਚੱਪਲ ਪੁੱਠੀ, ਗਾਲਾਂ ਖਾਣ ਨੂੰ। ਫਰੈਂਡਸ, ਕਹਿ ਦਿੰਦੇ ਨੇ ਜਿਹੜੀ ਚੱਪਲ ਪੁੱਠੀ ਹੁੰਦੀ ਆ, ਉਹ ਗਾਲਾਂ ਖਾਂਦਾ ਹੈਗਾ, ਇਸ ਲਈ ਅਸੀਂ ਚੱਪਲ ਪੁੱਠੀ ਨਹੀਂ। ਫਰੈਂਡਸ, ਸਾਡਾ ਚੈਲੰਜ ਹੈ ਇੱਥੋਂ ਉੱਥੇ ਲੰਗੜੀ ਲੱਤ ਜਾਣਾ ਹੈ। ਸਾਈਡ ਹੋ ਜਾ ਫਿਰ ਨਾ ਕਹੀਂ ਡੇਗਤਾ ਸਾਨੂੰ ਆ ਕੇ। ਫਰੈਂਡਸ, ਤੁਹਾਨੂੰ ਸਾਹਮਣੇ ਦਿਖਾ ਦਿੰਦੇ ਆ। ਮੰਮਾ, ਸਾਹਮਣੇ ਬਣਾਈਓ ਵੀਡੀਓ ਸਾਡੀ।
ਇਹਨਾਂ ਨਾ ਬਾਲ ਹੀ ਹੱਸ ਜਾਂਦੀ ਹੈ।
ਮੰਮਾ,
ਜੇ ਹਾਸੀ ਤਾਂ ਹਾਸੀ ਆ।
ਹਾਂ, ਬਸ ਐ ਫਰੈਂਡਸ ਦੇਖੋ, ਅਸੀਂ ਚੱਲਦੇ ਹਾਂ ਐ। ਰੁਕ ਜਾ। ਲੱਗ ਨਹੀਂ ਦਾ। ਫਰੈਂਡ ਮੇਰਾ ਪੈਰ ਪੁੱਠਾ ਹੋ ਗਿਆ ਸੀ, ਇੱਧਰ ਹੀ ਮੈਂ ਵੀ ਕੱਸੀ ਨਹੀਂ ਹੋਈ। ਰੁਮਾਲ ਮੈਂ ਇੱਕ ਵਾਰ ਕੱਸ ਦਿੰਦੀ ਆ। ਫਰੈਂਡਸ ਦੇਖੋ, ਅਸੀਂ ਰਹਾਂਗੇ ਤਾਂ ਨਾਲ ਹੀ ਔਰ ਚੀਟਿੰਗ ਨਹੀਂ ਕਰ ਰਹੇ। ਰੁਮਾਲ ਭਾਵੇਂ ਖੁੱਲੀ ਹੋਵੇ, ਮੈਂ ਹੁਣ ਰੁਮਾਲ ਕੱਸ ਰਹੀ ਹਾਂ ਖੋਲ ਕੇ ਦੁਬਾਰਾ। ਖੁੱਲੂਗੀ ਜੇ, ਵੈਸੇ ਤਾਂ ਮੈਂ ਬਹੁਤ ਕੱਸ ਕੇ ਬੰਨੀ ਆ।
ਬਹੁਤ ਖੁੱਲਦੇ ਜਾਂਦੀ ਹੈ, ਕਦੇ ਨੀਚੇ ਹੋ ਜਾਂਦੀ ਹੈ, ਕਦੇ ਉੱਤੇ ਹੋ ਜਾਂਦੀ ਆ।
ਫਰੈਂਡ ਬਟ ਨਾ ਕਸੀ ਨਹੀਂ ਹੋਈ।
ਜੇ ਦੋ ਬੰਦਿਆਂ ਦੀ ਗਾਈਆਂ ਆਏ ਨਾ, ਇੱਥੇ ਨਾ
ਫਰੈਂਡ, ਸਾਡੇ ਸਕੂਲ 'ਚ ਪਹਿਲਾਂ ਇਹ ਰੇਸਾਂ ਵੀ ਹੁੰਦੀਆਂ ਹੁੰਦੀਆਂ ਸੀ।
ਲੱਗਣਾ ਸੀ।
ਸਾਡਾ
ਸਕੂਲ ਦਾ ਨੇਮ ਚੇਂਜ ਹੋ ਗਿਆ। ਪਹਿਲਾਂ ਸਾਡਾ ਸਕੂਲ ਸੀ ਕੈਂਬਰਿਜ, ਮਤਲਬ ਸਕੂਲ ਨਹੀਂ, ਸਕੂਲ ਤਾਂ ਉਹੀ ਹੈ, ਸਕੂਲ ਦਾ ਉਹੀ ਹੈਗਾ, ਪਰ ਸਕੂਲ ਦਾ ਨੇਮ ਚੇਂਜ ਹੋ ਗਿਆ, ਸਾਰਾ ਸਟਾਫ ਵਗੈਰਾ। ਸਕੂਲ ਦਾ ਨੇਮ ਹੋ ਗਿਆ ਸ਼੍ਰੀ ਚੈਤਨਿਆ ਟੈਕਨੋ ਸਕੂਲ।
ਤੁਸੀਂ ਡਿੱਗੋਗੇ।
ਚਲੋ ਫਰੈਂਡਸ ਦੇਖੋ, ਅਸੀਂ ਹੁਣ ਖੜੇ ਹੋ ਰਹੇ ਹਾਂ। ਇਸ ਵਾਰ ਪਹਿਲਾਂ ਮੈਂ ਆਏ।
ਸੈਕਿੰਡ ਵਾਲੇ ਨੂੰ ਐ ਖੜਾ ਹੋਣਾ ਪੈਂਦਾ ਹੈਗਾ ਜੇ ਕੋਈ ਪਹਿਲਾਂ।
ਹੁਣ ਆਪਾਂ ਐਂ ਪੈਰ ਨਾਲ ਚੱਲਦੇ ਹਾਂ। ਫਰੈਂਡਸ ਦੇਖੋ, ਅਸੀਂ ਡਿੱਗ ਗਏ, ਹੁਣ ਆਊਟ ਹੋ ਗਏ ਅਸੀਂ। ਉੱਥੇ ਡਿੱਗ ਗਏ।
ਮੈਂ ਤਾਂ ਆਊਟ ਹੋ ਗਿਆ ਵੇ।
ਹੁਣ ਅਸੀਂ
ਹੁਣ ਫਰੈਂਡਸ ਅਸੀਂ ਸਿੱਧਾ ਚੱਲਾਂਗੇ because ਪਹਿਲਾਂ ਹੀ ਆਊਟ। ਆਊਟ ਆ ਦੇਖਿਆ ਫਰੈਂਡਸ।
ਫਰੈਂਡ ਬਹੁਤ ਮਜ਼ਾ ਆ ਰਿਹਾ। ਤੁਸੀਂ ਵੀ ਇਹ ਗੇਮ ਖੇਡ ਸਕਦੇ ਹੋ, ਬਟ ਜਿਵੇਂ ਹੁਣ ਨਵੀ ਬਹੁਤ ਛੋਟਾ ਹੈ, ਇਹਨਾਂ ਨੂੰ ਨਾ ਪਹਿਲਾਂ ਮੈਂ ਫੜ ਫੜ ਕੇ ਕਰਵਾਇਆ ਹੈਗਾ, ਨਵੀ ਨੂੰ ਤੇ ਨਾਜ਼ ਨੂੰ, ਇਹਨਾਂ ਨੂੰ ਨਹੀਂ ਆਉਂਦੀ ਸੀ। ਸੋ ਫਰੈਂਡਸ ਚਲੋ ਅਸੀਂ ਬਾਕੀ ਜਦੋਂ ਕੋਈ ਵੀ ਕੰਮ ਕਰਾਂਗੇ ਉਦੋਂ ਮਿਲਦੇ ਹਾਂ ਤੁਹਾਨੂੰ, ਜਿਵੇਂ ਜਦੋਂ ਖਾਣਾ ਵਗੈਰਾ ਖਾਵਾਂਗੇ। ਬਾਏ, ਇੰਨੇ ਇੰਨੇ ਤੱਕ ਬਾਏ, ਬਾਅਦ ਚ। ਦੇਖੋ ਫਰੈਂਡਸ, ਹੈਲੋ ਫਰੈਂਡਸ, ਗੁਰਨਾਜ਼ ਮੰਨ ਨਹੀਂ ਰਹੀ ਕਿਉਂਕਿ ਤੁਸੀਂ ਇਹ ਛੋਟੇ ਨੇ।
ਆਪਾਂ ਨੇ ਬਣਾਈਏ।
ਫਰੈਂਡਸ ਦੇਖੋ, ਅਸੀਂ ਨਾਲ ਹੀ ਆ, ਮੈਂ ਤੁਹਾਨੂੰ ਇੱਕ ਵਾਰ ਪੈਰ ਦਿਖਾ ਦਿੰਦੀ ਆ।
ਪਲੀਜ਼ ਬੰਨ ਲੈ, ਮੇਰੀਆਂ ਦੋ ਲੱਤਾਂ ਬੰਨੀਆਂ ਜਾਣੀਆਂ।
ਫਰੈਂਡਸ ਦੇਖੋ।
ਏ ਮਚਾਣੇ
ਨਵਜੋਤ ਭਾਈ, ਸਾਡਾ ਚੈਲੰਜ ਹੈਗਾ, ਮਤਲਬ ਜੋਤ ਵਗੈਰਾ ਤਾਂ ਮੰਮਾ ਨੇ ਲਾਤੀ ਹੋਵੇ ਤਾਂ ਮੱਥਾ ਟੇਕਣ ਜਾ ਰਹੇ ਆ, ਕਿਉਂਕਿ ਜੋਤ ਵੈਸੇ ਤਾਂ ਅਸੀਂ ਉਹੀ ਨਹੀਂ ਇੱਕ ਦੂਜੇ ਦੇ ਸਿਰ ਤੇ ਦਵਾਂਗੇ। ਚੱਲ ਰਹਿਣ ਦੇ, ਤੇਰੇ ਹੱਥ ਤਾਂ ਫਰੈਂਡ, ਭਾਰਤੀ ਦੇ ਹੱਥ ਤਾਂ ਬੇਲੀ ਨੇਗੇ, ਮੇਰੇ ਹੱਥ 'ਚ ਕੈਮਰਾ ਹੈਗਾ। ਲੈ ਲੈ ਸਰ।
ਆ ਦੇਖੋ।
ਹਾਂਜੀ, 2 ਮਿੰਟ ਫਰੈਂਡਸ, ਮੈਂ ਫਲੈਸ਼ ਲਗਾ ਲਾਂ।
ਮੈਨੂੰ ਲੱਗਦਾ ਚੱਲਦੀ ਨਹੀਂ ਫਲੈਸ਼।
ਚਲੋ।
ਨਾਚ ਗਈ ਆਪਾਂ ਬੰਨੇ।
ਮੰਮਾ, ਨਵੀਂ ਨੂੰ ਚੁੱਪ ਕੇ ਚੁੱਪ ਕਰਵਾ ਲਓ। ਫਰੈਂਡਸ, ਇਹਨੂੰ ਚੁੱਕਾ ਟਕਿਆ ਲਓ। ਇਹਦੇ ਨਾਲ ਵੀ ਚੈਲੰਜ, ਨਵੀ ਤੇਰੇ ਨਾਲ ਵੀ ਚੈਲੰਜ ਦਾ ਵੀਡੀਓ ਬਣਾਵਾਂਗੇ।
ਭਾਰਤੀ ਫਰੈਂਡਸ, ਦੇਖੋ, ਤੁਹਾਨੂੰ ਇੱਕ ਚੀਜ਼ ਹੋਰ ਦਿਖਾਣੀ ਅਸੀਂ ਸਾਡੇ ਮੰਦਿਰ ਜਾਣ ਦਾ ਰਾਹ। ਚਲੋ ਫਰੈਂਡਸ, ਦੇਖੋ ਤੁਸੀਂ ਅਸੀਂ ਕਿਵੇਂ ਚੱਲਦੇ ਹਾਂ। ਮੰਮਾ, ਫਿਰ ਮੈਂ ਨਵੂ ਦੇ ਨਾ ਐ ਥੱਪੜ ਮਾਰ ਕੇ ਗਿਆ ਥੱਪੜ। 1, 2, 3, ਸਟਾਰਟ। ਆਈ ਫਰੈਂਡਸ, ਚੜ ਗਏ, ਸਕਸੈਸਫੁਲ। ਫਰੈਂਡਸ, ਮੰਦਿਰ ਤੇ ਪਹੁੰਚ ਗਏ, ਚਲੋ ਮੱਥਾ ਟੇਕਦੇ ਹਾਂ। ਨਵੀਂ ਲੈ ਲਿਆ ਹੈਂਕੀ ਸਭ ਤੇ ਲੈ ਲਿਆ।
ਮੈਂ ਨਹੀਂ ਲੈਣਾ।
ਸੋ ਫਰੈਂਡਸ, ਅਸੀਂ ਮੱਥਾ ਟੇਕ ਲਿੱਤਾ। ਫਰੈਂਡ, ਮੰਦਿਰ ਤੇ ਜਾਣਾ ਸੀ ਤਾਈਓ ਹਨਾ, ਕ੍ਰਿਸ਼ਨ ਨੇ ਸਾਡੀ ਹੈਲਪ ਕਰਤੀ, ਅਸੀਂ ਸਕਸੈਸਫੁਲੀ ਆ ਗਏ, ਪਰ ਉਤਰਨਾ ਪਤਾ ਨਹੀਂ। ਫਰੈਂਡਸ, ਇਸ ਵੀਡੀਓ ਦੇ ਵਿੱਚ ਨਾ ਅਸੀਂ ਡਿੱਗਦੇ ਹੀ ਦਿਖਾਂਗੇ, ਥੰਬਨੇਲ ਡਿੱਗਦੇ ਦਾ ਲਾਵਾਂਗੇ।
ਡਿੱਗਦੇ ਨਾ।
Jump, jump, jump. 1, 1, 2, 3, start. Start ਕਰਨ ਤੋਂ ਪਹਿਲੇ ਜੰਪ ਮਾਰ ਲਈ ਫਰੈਂਡ ਨੇ। ਚੱਲ ਖੜੀ ਹੋ।
ਘੁਮਾ ਘੁਮਾ ਕੇ ਮੈਨੂੰ ਨੀਚੇ ਹੀ ਦੇ।
ਚੱਲ ਹੋ ਗਈ। ਫਰੈਂਡ, ਇਸ ਵੀਡੀਓ ਹਾਫ ਵੀਡੀਓ ਦੇ ਵਿੱਚ ਨਵੀਂ ਆ ਆ ਕਰਦਾ ਸੁਣੂਗਾ। ਸੋ ਦੇਖੋ ਤੂੰ ਬਈ ਫਰੈਂਡਸ, ਇਹਦੇ ਨਾਲ ਵੀ ਬਣਾਵਾਂਗੇ ਨਾ ਵੀਡੀਓ। ਇਹ ਤਾਂ ਬੰਨਣ ਨੂੰ ਕਹਿਣਾ। ਚਲੋ ਚਲੋ ਫਰੈਂਡਸ, ਹੁਣ ਅਸੀਂ ਮਿਲਦੇ ਤੁਹਾਨੂੰ ਡਿਨਰ ਦੇ ਟਾਈਮ ਤੇ, ਕਿਉਂਕਿ ਇੰਨੇ ਟਾਈਮ ਚ ਅਸੀਂ ਕੁਛ ਨਹੀਂ ਕਰਦੇ ਹੁੰਦੇ, ਬੈਠਦੇ ਹੁੰਦੇ ਆਗੇ। ਸੋ ਚਲੋ ਬੈਠ ਜਾਂਦੇ ਹਾਂ ਅਸੀਂ। ਲੈਟ ਆ ਗਈ। ਸੋ ਫਰੈਂਡਸ, ਚਲੋ ਬਹੁਤ ਖੁਸ਼ੀ ਮਨਾ ਲਈ, ਹੁਣ ਏਸੀ ਲਾ ਕੇ ਬੈਠਦੇ ਆ ਹਵਾ ਚ। ਲੈਟ ਆਈ।
ਪਹਿਲਾਂ ਮੰਮੀ ਨੂੰ।
ਚਲੋ ਚਲੋ ਫਰੈਂਡਸ, ਫਰੈਂਡਸ। ਫਰੈਂਡਸ, ਇਹ ਕਹਿ ਰਹੇ ਵੀ ਨਾਲ ਬੰਨੋ, ਇਹਦੇ ਨਾਲ ਵੀ ਅਸੀਂ ਇੱਕ ਚੈਲੰਜ ਕਰਾਂਗੇ ਪੱਕਾ। ਸੋ ਕਰਾਂਗੇ, ਕਰਾਂਗੇ, ਤੇਰੇ ਨਾਲ ਵੀ ਕਰਾਂਗੇ, ਕਰਾਂਗੇ, ਕਰਾਂਗੇ। ਫਰੈਂਡਸ, ਇਹਦੀ ਥੋੜੀ ਜਿਹੀ ਜਦੋਂ ਹਾਈਟ ਵੱਡੀ ਹੋ ਗਈ ਨਾ, ਉਦੋਂ ਕਰਾਂਗੇ, ਕਿਉਂਕਿ ਇਹ ਹੁਣ ਐ ਕੌਣ ਰਹੂਗਾ? ਸਾਡੀ ਹਾਈਟ ਤਾਂ ਸੇਮ ਹੈ।
ਸੇਮ ਨਹੀਂ, ਮਤਲਬ ਥੋੜੀ ਜਿਹੀ। ਹੁਣ ਅੱਧਾ ਘੰਟਾ ਸਾਨੂੰ ਹੀ ਰਹਿਣਾ ਪਊਗਾ। ਫਰੈਂਡਸ, ਅਸੀਂ ਬੈੱਡ ਤੇ ਵੀ ਬੈਠ
ਜਦੋਂ ਬੰਨਣਾ ਸਿੱਖ ਲਿਆ, ਉਦੋਂ ਆ ਕੇ ਬੰਨ ਲਈ।
ਫਰੈਂਡਸ, ਅਸੀਂ ਬੈਠਾਂਗੇ ਵੀ ਜੀ ਬੈੱਡ ਬੁੱਡ ਤੇ, ਮੰਜੇ ਤੇ, ਹਨਾ,
ਤਾਂ ਵੀ ਅਸੀਂ ਨਾਲ ਹੀ ਰਹਾਂਗੇ।
ਲਾ ਲਾ ਲਾ।
ਮੰਮਾ ਜਾਸੀ ਨਵੀ, ਇਹ ਮੇਰੇ ਨਾਲ ਵੀ ਬੰਨੂਗਾ ਇਹ ਤੋਂ ਬਾਅਦ ਜਦੋਂ ਸਾਡਾ ਵਲੌਗ ਐਂਡ ਹੋ ਗਿਆ ਮਤਲਬ, ਹੈ ਨਾ ਨਵੂ?
ਕਿੰਨੇ ਕਿਹਾ ਸੀ ਵੀ ਇਹਨੇ ਵਲੌਗ ਚ ਵੀ ਲਊ।
ਵਲੌਗ ਚ ਹੁਣ ਕਿਵੇਂ ਬੰਨੇਗਾ ਤੂੰ ਮੇਰੇ ਨਾਲ? ਲਊਂਗੀ ਐਂਡ ਤੇ ਫਰੈਂਡਸ, ਮੈਂ ਇਹਨੂੰ ਵੀ ਲਊਂ, ਹੈ ਨਾ? ਐਂਡ ਤੇ ਤੈਨੂੰ ਵੀ ਲਵਾਂ।
ਪਰ ਵਲੌਗ ਵੀ ਬਣਾ।
ਹਾਂ, ਵਲੌਗ ਵੀ ਬਣਾਉ ਸੌਣ ਤੋਂ ਪਹਿਲਾਂ ਫਰੈਂਡਸ ਨੂੰ। ਸੋ ਫਰੈਂਡਸ ਦੇ ਕੇ ਆਨੇ ਆ।
ਸੋ ਫਰੈਂਡਸ, ਹੁਣ ਅਸੀਂ ਹੌਲੀ
ਹੈਲੋ।
ਸੋ ਫਰੈਂਡਸ ਹੌਲੀ ਹੌਲੀ।
ਹੌਲੀ ਤੁਰਾਂਗੇ, ਇੱਕ ਤਾਂ ਪਲੇਟ।
ਦੂਰ ਰਹਿ ਜਾ ਤੇ ਛਿੱਟੇ ਮਾਰਨੀ ਆ।
ਫਰੈਂਡਸ, ਮੰਮਾ ਕਹਿ ਨੂੰ ਸਾਡੇ ਤੇ ਭਰੋਸਾ ਨਹੀਂ, ਮੰਮਾ ਕਹਿ ਰਹੇ ਨੇ ਨਵੀ ਦੂਰ ਰਹਿ, ਦਾਲ ਡੋਲ ਕੇ ਤੇਰੇ ਤੇ ਮਾਰਨਗੀਆਂ। ਬੈ ਫਰੈਂਡਸ, ਸਾਡਾ ਟੈਕਨੀਕ ਦੇਖੋ, ਅਸੀਂ ਬੈਠ ਰਹੇ ਹਾਂ ਨਾ। ਫਰੈਂਡਸ, ਤੁਹਾਨੂੰ ਕੈਮਰੇ ਦੇ ਵਿੱਚ ਪਤਾ ਨਹੀਂ ਕੀ ਦਿਖ ਰਿਹਾ ਹੋਊਗਾ ਕੀ ਨਾ। ਨੀਚੇ ਰੱਖੀ ਚੱਲ। ਫਰੈਂਡਸ, ਤੁਹਾਨੂੰ ਕੁਝ ਨਹੀਂ ਦਿਖ ਰਿਹਾ ਹੋ ਸ਼ਾਇਦ, ਹਨਾ, ਬਕਵਾਸ ਹੀ ਦਿਖ ਰਿਹਾ ਹੋ। ਅਸੀਂ ਆਪਦਾ ਫੇਸ ਵਗੈਰਾ। ਫਰੈਂਡ ਸੌਰੀ, ਤੁਹਾਨੂੰ ਕੀ ਦਿਖ ਰਿਹਾ ਮੈਨੂੰ ਪਤਾ ਨਹੀਂ, ਕਿਉਂਕਿ ਬਾਰ-ਬਾਰ ਫਿਰ ਮੈਂ ਕੈਮਰਾ ਟਰਨ ਨਹੀਂ ਕਰਦੀ। ਆ ਦੇਖ ਲਓ, ਜੋ ਦਿਖ ਰਿਹਾ ਦੇਖ ਲਓ, ਦੇਖ ਲਓ ਦਾਲ ਡੁੱਲੂ। ਸੋ ਦਾਦੀ ਖੜੇ ਹੋ ਗਏ ਨੇ, ਦਾਦੀ ਨੂੰ ਪਤਾ ਲੱਗ ਗਿਆ ਅਸੀਂ ਲੈ ਆਏ ਰੋਟੀ। ਡੋਲੇ ਹੋਏ ਪੈਰਾਂ ਨਾਲ। ਓਏ ਡੋਲਤੀ ਸੀ ਭਾਰਤੀ।
ਮੈਂ ਕਿੱਦਾਂ ਜਾਂਦੀ
ਫਰੈਂਡ, ਸਾਡਾ ਟਾਸਕ ਹੈ ਬਿਨਾਂ ਡੋਲੇ ਲੈਣੀ ਹੈ। ਦਾਦੀ ਇੱਥੋਂ ਹੀ ਫੜ ਲਓ, ਉੱਥੇ ਤੱਕ ਤਾਂ ਅਸੀਂ ਹੁਣ ਨਾ ਆਈਏ। ਸੋ ਫਰੈਂਡਸ, ਸੋ ਸਾਡਾ ਬਿਨਾਂ ਡੋਲੇ ਦਾਦੀ ਨੂੰ ਰੋਟੀ ਦੇਤੀ। ਡਿੰਗਾ ਲੱਕ ਲੱਕ ਡਿੱਗਣੇਗਾ। ਮੰਮਾ, ਮੰਮਾ।
मैं भी जाऊंगा आपके पीछे।
ਚੱਪਲਾਂ ਦੇਖੀ ਛਿੱਟੇ ਮਾਰ ਮਾਰ।
ਉਹ ਤਾਂ ਹੁਣ
ਕਿਸੇ ਦੀਆਂ ਫੁੱਟੀਆਂ ਆਉਣੀਆਂ, ਕਿਸੇ ਦੀਆਂ ਕੀ।
ਆਪਦੀਆਂ ਸਿੱਧੀ ਕਰੋ। ਚੱਲ ਫਰੈਂਡ, ਸੌਰੀ ਫਰੈਂਡ, ਇਹ ਵੀਡੀਓ 'ਚ ਤੁਹਾਨੂੰ ਫਰਸ਼ ਵੱਧ ਦਿਖੂਗਾ, ਸਾਡਾ ਜਿਹੜਾ ਅਸੀਂ ਦਿਖਾਣਾ ਉਹ ਘੱਟ ਦਿਖੂ। ਹੁਣ ਅਸੀਂ ਕੀ ਕਰੀਏ?
ਹੁਣ ਅਸੀਂ ਕੀ ਕਰੀਏ?
ਪਾਣੀ ਦਿਓ ਮੰਮੀ।
ਪਾਣੀ ਦੇ ਕੇ ਆਣਾ ਹੁਣ।
ਮੈਂ ਨਾ।
ਪਾਣੀ ਤੂੰ ਫੜੇਂਗੀ, ਗਲਾਸ ਦੋ ਮੰਮਾ, ਉੱਤੇ ਹੈ ਗਲਾਸ।
ਤੁਸੀਂ ਫੋਨ ਤੇ ਨਾ ਪਾਣੀ ਡੋਲ ਦਿਓ।
ਓਫੋ।
ਮੰਮਾ
ਚੱਲ ਨਾ ਭਰ ਕੇ ਦੇ ਆਇਆ ਆਪਾਂ ਨੀਚੇ। ਫਰੈਂਡਸ, ਹੁਣ ਅਸੀਂ ਕਰ ਰਹੇ ਹਾਂ ਰੋਟੀ। ਸੋ ਚਲੋ ਰੋਟੀ ਪਾਉਂਦੇ ਆ। ਸੋ ਰੋਟੀ ਪਾਉਂਦੇ ਆ, ਚਲੋ। ਸੋ ਫਰੈਂਡਸ, ਅਸੀਂ ਦੋਨੇ ਇਕੱਠੀ ਰੋਟੀ ਖਾਵਾਂਗੇ ਅੱਜ।
ਮੈਂ ਵੀ, ਮੈਂ ਵੀ।
ਹਾਂ, ਰੋਟੀ ਚ ਨਵਜੋਤ ਨੂੰ ਵੀ ਨਾਲ ਲਾ ਲਓ।
ਰੋਟੀ 'ਚ ਨਵਜੋਤ ਨੂੰ ਵੀ ਨਾਲ ਲਗਾਵਾਂਗੇ। ਰੋਟੀ ਭਾਰਤੀ, ਮੈਂ ਸਾਰਾ ਰੋਟੀ ਦਾ ਵਲੌਗ ਬਣਾਉ, ਤੂੰ ਆਪਣੇ ਸਾਰਿਆਂ ਦੀ ਤੰਨਾਂ ਦੀ ਰੋਟੀ ਪਾਈ। ਚੋ ਚੱਲ ਮੈਂ ਵਲੌਗ ਬਣਾਉਣੀ ਆ। ਫਰੈਂਡਸ, ਸੋ ਮੰਮਾ ਬੋਲੇ ਸਾਡੀ ਥਾਲ 'ਚ ਦਹੀਂ ਵਗੈਰਾ ਵੀ ਸੀ, ਉਹ ਭਾਰੀ ਵੀ ਸੀ, ਇਸ ਲਈ ਮੰਮਾ ਕਹਿੰਦੇ ਮੈਂ ਆਪ ਦੇ ਕੇ ਆਊਂ, ਕਿਉਂਕਿ ਦਾਦੀ ਤਾਂ ਦਹੀਂ ਖਾਂਦੇ ਨਹੀਂਗੇ। ਸੋ ਇਸ ਲਈ ਮੰਮਾ ਆਪ ਦੇ ਕੇ ਆਣਗੇ ਸਾਡੀ ਥਾਲ। ਉਹ ਅਸੀਂ ਰੋਜ਼ ਆਪ ਹੀ ਲੈ ਆਉਂਦੇ ਆ, ਇਹਨੇ ਅਸੀਂ ਰੂਮ 'ਚ ਆ ਰਹੇ ਹਾਂ। ਤੇ ਫਰੈਂਡਸ, ਨਵੀ ਪਤਾ ਨਹੀਂ ਕੀ ਸਾਡਾ ਪੈਰ ਦਿਖਾ ਰਿਹਾ, ਕੀ ਦਿਖਾ ਰਿਹਾ ਕੀ ਨਾ। ਦੂਰ ਹੋਇਆ ਥੋੜ੍ਹਾ,
ਮੂੰਹ ਮੂੰਹ ਦਿਖਾ ਰਿਹਾ।
ਹੋਰ ਦੂਰ ਹੋਇਆ। ਬਸ ਚੱਲ ਸਾਡੇ ਨਾਲ।
ਫਰੈਂਡਸ, ਵੱਡੇ ਵੱਡੇ।
ਫਰੈਂਡਸ, ਸਾਨੂੰ ਇਹ ਮਤਲਬ ਜ਼ਿਆਦਾ ਟਫ ਨਹੀਂ ਲੱਗ ਰਿਹਾ ਕਿਉਂਕਿ ਅਸੀਂ ਬਸ ਕੀ ਕਰਨਾ, ਨਾਲ ਪੈਰ ਰੱਖਣੇ, ਨਾਲ ਚੱਲੋ, ਨਾਲ ਪੈਰ ਰੱਖਣਾ।
ਬਟ ਡਿੱਗਣ ਦਾ ਉਹ ਵਾਲਾ ਹੈ।
ਡਿੱਗਣ ਦਾ ਡਰ ਤਾਂ ਹੋਊਗਾ ਜੇ ਤੇਰੇ ਵਰਗੀ ਪਾਰਟਨਰ ਹੋਊਗੀ ਨਾਲ। ਆਏ ਮੰਮਾ, ਬਾਹਰ ਤੇ ਪੈਰ ਫਸਾਈ ਜਾਂਦੀ ਆ। ਪਿੱਛੇ ਹੋ। ਬੰਦ ਕਰ ਦੇ ਫਰੈਂਡਸ ਸਕਰੀਨ।
ਬਾਏ ਬਾਏ।
ਸੋ ਫਰੈਂਡਸ, ਮੰਮਾ ਪਾਣਗੇ ਨਮਕ।
ਮਟਰ ਗਸ਼ਤੀ
ਮੈਂ ਖਾਊਂਗਾ ਇਹ ਦੀਦੀ।
ਹਾਂ, ਲੱਗ
ਅੱਜ ਹੀ ਨੂਨ ਪੈ ਰਿਹਾ, ਹੁਣ ਮੇਰੇ ਚ ਵੀ ਜਾਊਗਾ।
ਬਸ।
ਥੋੜੀ ਹੋਰ ਪਾ ਦੋ।
ਬਸ
ਹਾਂ ਹਾਂ ਹਾਂ।
ਨਵੀਂ ਟੇਢਾ ਨਾ ਕਰ ਤੇ ਡੁੱਲ ਜੂਗਾ।
ਫਰੈਂਡਸ, ਪੈ ਗਿਆ ਮਿਰਚ।
ਅਸੀਂ ਡਿਨਰ ਕਰ ਲਿੱਤਾ, ਹੁਣ ਅਸੀਂ ਬਸ ਬੈਠਾਂਗੇ, ਫਿਰ ਅਸੀਂ ਸੋਵਾਂਗੇ।
ਬੁਢਾਪੇ ਮੈਨੂੰ ਚੱਲੇਗਾ। ਗਾਇਸ, ਸਾਡੀ ਫੋਟੋ ਖਿੱਚਾ।
ਸੌਣ ਤੋਂ ਪਹਿਲਾਂ ਜਦੋਂ ਸੋਵਾਂਗੇ, ਸੌਣ ਤੋਂ ਬਾਅਦ ਸੌਂਦੇ ਹੋਏ ਸਾਡਾ ਚੈਲੰਜ ਕੰਪਲੀਟ ਹੋ ਜਾਊਗਾ। ਸੋ ਮੈਂ ਤੁਹਾਨੂੰ ਟਾਈਮ ਦੇਖ ਕੇ ਦੱਸਦੀ ਹਾਂ ਕਿੰਨੇ ਵਜੇ। ਨਵੂ ਖਿੱਚ ਫੋਟੋ ਫਰੈਂਡਸ ਪਾਰ
ਬੱਚੇ ਮੈਨੂੰ ਦਿਖਾ ਦਿੰਦੇ।
ਨਵੀਂ ਖਿੱਚ ਫੋਟੋ।
ਖਿੱਚਦੀ। ਬੁਢਾਪੇ ਮੈਨੂੰ ਚੱਲੇਗਾ।
ਚਲੋ ਫਰੈਂਡਸ, ਸੋਨੇ ਆ, ਲੱਤ ਦੇਖ ਲਓ ਤੁਸੀਂ ਸਾਡੀ ਬੰਨੀ ਹੋਈ ਹੈ।
ਮੇਰੀ ਵੀ ਲੱਤ ਦੇਖੋ।
ਚਲੋ ਸੋਨੇ ਆ।
ਆ ਦੇਖੋ ਫਰੈਂਡਸ, ਮੇਰੀ ਲੱਤ ਦੇਖੋ।
ਪਰ ਉਧਰ।
ਸੋ ਫਰੈਂਡਸ, ਆ ਦੇਖ ਲਓ। ਚਲੋ ਹੁਣ ਅਸੀਂ ਸੋ ਰਹੇ ਹਾਂ ਫਰੈਂਡਸ।
ਹਾਂ।
ਫਰੈਂਡਸ, ਸੋ ਰਹੇ ਹਾਂ। ਚਲੋ ਗੁੱਡ ਨਾਈਟ, ਬਾਏ ਬਾਏ, ਸੁਬਹ ਮਿਲਦੇ ਹਾਂ।